ਇਜਨ ਛੇੜੀਆਂ ਨੇ ਅੱਧੀ ਰਾਤ ਕੀਤੀ ਗੁੰਡਾਗਰਦੀ ਸਮਾਨ ਨਾ ਦੇਣ ਤੇ ਚਲਾਏ ਇੱਟਾ ਰੋੜੇ ਇੱਕ ਨੌਜਵਾਨ ਦੇ ਸਿਰ 'ਚ ਲੱਗੀ ਸੱਟ ਹਰਸ਼ਿਤ ਕੁਮਾਰ ਨੇ ਦੱਸਿਆ ਕਿ ਰਾਤ 12 ਵਜੇ ਤੋਂ ਬਾਅਦ ਕੁਝ ਨਸ਼ੇੜੀ ਨੌਜਵਾਨਾਂ ਨੇ ਦਰਵਾਜ਼ਾ ਖੜਕਾਇਆ ਤੇ ਦੁਕਾਨ 'ਚੋਂ ਸਮਾਨ ਦੇਣ ਲਈ ਕਿਹਾ ਮਨਾਂ ਕਰਨ ਤੇ ਨੌਜਵਾਨਾਂ ਨੇ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਤੇ ਇੱਟਾ ਰੋੜੇ ਮਾਰਨੇ ਸ਼ੁਰੂ ਕਰ ਦਿੱਤੇ ਹਮਲਾਵਰਾਂ ਨੇ ਆਸ-ਪਾਸ ਦੇ ਘਰਾਂ ਵਿੱਚ ਇਟਾਂ ਮਾਰੀਆਂ ਤੇ ਇਟਾਂ ਮਾਰ-ਮਾਰ ਕੇ ਘਰ ਦੇ ਦਰਵਾਜ਼ੇ ਤੇ ਬਾਰੀਆਂ ਤੋੜ ਦਿੱਤੀਆਂ ਇੱਕ ਇੱਟ ਹਰਸ਼ਿਤ ਦੇ ਭਰਾ ਦੇ ਸਿਰ ਤੇ ਵੀ ਵੱਜੀ ਜਿਸ ਕਰਕੇ ਉਹ ਗੰਭੀਰ ਜ਼ਖਮੀ ਹੋ ਗਿਆ ਕੁਝ ਦੇਰ ਬਾਅਦ ਨਸ਼ੇੜੀ ਚਲੇ ਗਏ ਤੇ ਉਹਨਾਂ ਨੇ ਥਾਣਾ ਤ੍ਰਿਪੜੀ ਨੂੰ ਸੂਚਨਾ ਦਿੱਤੀ ਪਰ ਪੁਲਿਸ ਅਜੇ ਤੱਕ ਮੌਕਾ ਦੇਖਣ ਵੀ ਨਹੀਂ ਪੁੱਜੀ ਅੱਜ ਕੀ ਨਾਮ ਰਹਿ ਸਰ ਹਰਸ਼ਿਤ ਕੁਮਾਰ ਹੈ ਜੀ ਕਿੱ데 ਜਗ੍ਹਾ ਰਹਣਾ ਹੈ ਸਰ ਤ੍ਰਿਪੜੀ ਚ ਰਹਿੰਦਾ ਜੀ ਨੀਅਰ ਪ੍ਰੇਮ ਚਾਰਟ ਆਪਣਾ ਡੈਰੀ ਦਾ ਕੰਮ ਹੈ ਜੀ ਆਪਣਾ ਜੀ ਸਰ ਰਾਤੀ 12:30 1 ਵਜੇ ਦਾ ਟਾਈਮ ਸੀਗਾ ਜੀ ਗੇਟ ਖੜਕਾ ਰਹੇ ਸੀ ਮੁੰਡੇ ਨਸ਼ੇੜੀ ਜੇ ਸੀਗੇ ਤੇ ਉਹ ਖੜਕਾਈ ਕਿ ਖੜਕਾਈ ਸੀ ਖੋਲਦੇ ਨਹੀਂ ਗੇਟ ਵੀ ਚਲੋ ਖੜਕਾ ਕੇ ਨਿਕਲ ਜਾਣਗੇ ਜਸਮਾਨ ਨਹੀਂ ਦਾਂਗੇ ਕੋਈ ਕਰਿਆਨੇ ਦਾ ਕੰਮ ਹੈ ਪਰ ਉਹ ਹਟੇ ਨਹੀਂ ਉਹ ਬਾਰ ਬਾਰ ਖੜਕਾਈ ਜੇ ਉਹਨਾਂ ਨੇ ਫਿਰ ਪੱਥਰ ਮਾਰਨਾ ਸ਼ਾਰਟ ਕਰਤਾ ਮੈਂ ਪੁੱਛਿਆ ਵੀ ਕੀ ਗੱਲ ਹੋ ਗਈ ਵੀ ਕੀ ਕਰ ਰਹੇ ਹੋ ਕਹਿੰਦੇ ਸਮਾਨ ਚੀਦਾ ਵੀ ਮੈਂ ਕਿਹਾ ਵੀ ਇਸ ਟਾਈਮ ਤੁਸੀਂ ਟਾਈਮ ਤਾਂ ਦੇਖੋ ਵੀ ਕਿਸ ਟਾਈਮ ਆ ਰਹੇ ਹੋ ਬੰਦਾ ਸੋਇਆ ਹੁੰਦਾ ਉਹਨਾਂ ਨੇ ਗਾਲੀ ਕਲੋਚ ਕਰਤਾ ਜੀ ਇੰਨੀ ਦੇਰ ਚ ਉਹਨਾਂ ਨੇ ਫਿਰ ਇਟਮ ਵਰਸਾਨੀਆਂ ਸਟਾਰਟ ਕਰਤੀ ਸਾਹਮਣੇ ਉਹ ਦੇਖੋ ਸਾਰੀ ਇਟਾ ਪਈਆਂ ਨੇ ਜੀ ਬਾਹਰੋਂ ਹੀ ਚੱਕ ਕੇ ਉਹਨਾਂ ਨੇ ਪਹਿਲੇ ਸਾਡੇ ਗੇਟ ਤੇ ਇ ਇੱਕ ਗ੍ਰਿਲ ਉਹਨਾਂ ਨੇ ਟੁੱਟ ਗਈ ਜਦੋਂ ਇੱਟ ਅੰਦਰ ਗਈ ਐ ਉਹ ਮੇਰੇ ਭਾਈ ਦੇ ਲੱਗ ਗਿਆ ਸੀ ਸਿਰ ਤੇ ਉਸ ਤੋਂ ਉਹਨਾਂ ਨੇ ਸਾਡੀ ਗੱਡੀ ਤੇ ਸਾਡੇ ਦੂਜੇ ਗੇਟ ਤੇ ਜੀ ਤੇ ਨਾਲ ਦੇ ਜਿਹੜੇ ਪੜੋਸੀ ਸੀ ਉਹਨਾਂ ਦੇ ਵੀ ਘਰ ਦੇ ਬਾਰ ਇੱਟਾਂ ਮਾਰੇ ਪੂਰੀ ਗਲੀ ਅਸਰ ਦੇਖੋ ਇੱਟਾਂ ਨਾਲ ਹੀ ਭਰੀ ਵੀ ਐ ਐਂਡ ਟੂ ਐਂਡ ਤੇ ਮੇਰਾ ਜਿਹੜਾ ਉਹ ਹੈਗਾ ਕੋਠਾ ਉਹ ਸਾਰਾ ਇੱਟਾਂ ਨਾਲ ਪਰਿਆ ਹੋਇਆ ਟੈਂਕੀ ਟੁੱਟ ਗਈ ਐ ਜੀ ਉੱਪਰ ਜਿਹੜੇ ਉਹਨੇ ਆਪਣਾ ਦਰਵਾਜ਼ੇ ਲੱਗੇ ਨੇ ਉਹ ਟੁੱਟ ਗਏ ਨੇ ਜੀ ਭਾਈ ਦਾ ਮੇਰੇ ਦਾ ਸਿਰ ਖੁੱਲਿਆ ਹੋਇਆ ਜੀ ਰਾਤੀ ਗਈ ਸੀ ਕੋਈ ਨਹੀਂ ਆਇਆ ਜੀ ਥਾਣੇ ਕਰਿਆ ਜੀ ਸਵੇਰੇ ਵੀ 8 ਵਜੇ ਮੈਂ ਰਿਪੋਰਟ ਲਿਖਾ ਕੇ ਆਜ ਤੱਕ ਤਾਂ ਸਰ ਕੋਈ ਨਹੀਂ 12 ਦੀ ਲੜਾਈ ਦੀ ਕੋਈ ਪਹਿਲੀ ਲੜਾਈ ਸੀ ਸਰ 5 ਸਾਲ ਹੋ ਗਏ ਆਪਣਾ ਤਾਂ ਕੋਈ ਕਿਸੇ ਨਾਲ ਰਿਆ ਹੀ ਨਹੀਂ ਜੀ 5 ਸਾਲ ਹੋ ਗਏ ਸਾਨੂੰ ਕੰਮ ਕਰਦੇ ਅੱਜ ਤੱਕ ਕੋਈ ਇਹੋ ਜੀ ਕੰਪਲੇਨ ਨਹੀਂ ਆਈ ਵੀ ਸਾਡੇ کلب ਵੀ ਅਸੀਂ ਕਿਸੇ ਨੂੰ ਗਲਤ ਬੋਲਿਆ ਹੋਵੇ ਜਾਂ ਕੁਝ 5 ਸਾਲ ਹੋ ਗਏ ਸਾਨੂੰ ਕੰਮ ਕਰਦੇ ਸਾਡਾ ਸੀਜ਼ਨ ਵੀ ਲੰਨਿਆ ਹਰ ਕੰਮ ਕਰਦੇ ਅੱਜ ਤੱਕ ਸਾਡਾ ਐਵੇਂ ਕਦੀ ਨਹੀਂ ਹੋਇਆ ਵੀ ਕੋਈ ਆ ਕੇ ਕਹਿ ਗਿਆ ਹੋਵੇ ਵੀ ਇਹਨਾਂ ਨਾਲ ਫालतੂ ਕੁਝ ਸਰ ਉਹ ਕੋਈ ਨਾਲ ਸਾਡੇ ਕਸਟਮਰਾਂ ਤੋਂ ਵੀ ਪੁੱਛ ਸਕਦੇ ਹੋ ਤੁਸੀਂ ਸਾਡੀ ਬਣੀ ਬਣਾਈ ਸਾਰਿਆਂ ਨਾਲ ਬਹੁਤ ਵਧੀਆ ਉਹ ਰਾਤੀ ਨਸ਼ੇੜੀ ਆ ਕੇ ਹੁਣ ਇਹਨਾਂ ਨਾਲ ਸਾਡੇ ਵੀ ਸਾਰੇ ਲਾਈਫ ਹੈ ਆਪਣਾ ਸੌ ਰਿਆ ਹੁੰਦਾ ਬੰਦਾ ਹੁਣ ਉੱਠ ਕੇ ਹੁਣ ਅਸੀਂ ਉਹਨਾਂ ਨੂੰ ਕੀ ਸਮਾਨ ਦਈਏ ਤੇ ਉਹਨਾਂ ਨੇ ਏਟਾਂ ਪਰਚਾਈ ਸਾਡੇ ਇੱਧਰ ਦੇਖ ਸਕਦੇ ਹੋ ਗੇਟ ਦੇਖ ਸਕਦੇ ਹੋ ਘਰ ਸਕਦੇ ਮੰਗ ਇਹੀ ਕਰਦੇ ਆਂ ਜੀ ਉਹਨਾਂ ਨੂੰ ਫੜਿਆ ਜਾਵੇ ਜੀ ਕਿਉਂਕਿ ਰੋਜ਼ ਹੀ ਹਰ ਦੂਜੇ ਦਿਨ ਹੀ ਪਹਿਲੇ ਵੀ ਐਵੇਂ ਹੋ ਚੁੱਕੇ ਆ ਜੀ ਇੱਧਰ ਵੀ ਨਸ਼ੇੜੀ ਘੁੰਮਦੇ ਰਹਿੰਦੇ ਨੇ ਰਾਤ ਦੇ 12 1 ਵਜੇ ਹੁਣ ਹਰ ਕਿਸੇ ਦੀ ਦੁਕਾਨ ਤੇ ਐਵੇਂ ਕਰਨਗੇ ਘਰ ਦੇ ਬਾਰੇ ਵਿੱਚ ਸੁਰੱਖਿਤ ਕਿਵੇਂ ਆ ਜੀ ਬੰਦਾ ਸਾਡੇ ਘਰੇ ਵੀ ਮਾਮਾ ਪੈਣਾ ਨੇ ਜੀ ਉਹਨਾਂ ਦੇ ਲੱਗ ਜਾਂਦੀ ਫਿਰ ਜੀ ਅੱਜ ਮੇਰੇ ਭਾਈ ਤੇ ਲੱਗੀ ਹੈ ਉਹੀ ਗ੍ਰਿਲ ਚੋਂ ਨਿਕਲ ਕੇ ਮੇਰੇ ਮਾਤਾ ਦੇ ਲ ਖਾਈ ਤੱਕ ਤਾਂ ਹੀ ਕੋਈ ਨਹੀਂ ਆਇਆ 8 ਵਜੇ ਰਾਤੀ ਗਿਆ ਸੀਗਾ ਸੀ ਸਰ ਉਹਨਾਂ ਨੇ ਕਿਹਾ ਸੀਗਾ ਜੀ ਹਜੇ ਆਪਾਂ ਕਰ ਨਹੀਂ ਸਕਦੇ ਤੁਸੀਂ ਰਜਿੰਦਰਾ ਲੈ ਜਾਓ ਉਧਰ ਉਹਨਾਂ ਦੀ ਰਿਪੋਰਟ ਕਰਾਓ ਮੈਂ ਰਜਿੰਦਰਾ ਗਿਆ ਸੀਗਾ ਜੀ ਕਰਾ ਲਿਆ ਉਹਨਾਂ ਨੇ ਕਿਹਾ ਐਡਮਿਟ ਕਰਨਾ ਪੈਗਾ ਸਾਡੇ ਘਰੇ ਕੋਈ ਨਹੀਂ ਅਸੀਂ ਤਾਂ ਐਡਮਿਟ ਨਹੀਂ ਕਰਿਆ ਉਹਨਾਂ ਨੂੰ ਉਸ ਤੋਂ ਬਾਅਦ ਮੈਂ ਰਾਤੀ ਪਰਚਾ ਕਰਵਾਣ ਗਿਆ ਜੀ ਰਾਤੀ ਉਹ ਕਹਿੰਦੇ ਹੋਏਗਾ ਨਹੀਂ ਸਵੇਰੇ ਆਓ ਮੈਂ ਸਵੇਰੇ 100 ਨੰਬਰ ਤੇ ਕਾਲ ਕਰਕੇ ਜੀ ਉਧਰ 8 ਵਜੇ ਹੀ ਮੈਂ ਰੱਪੜ ਲਿਖਾਇਆ ਸੀਗਾ ਉਹ ਕਹਿੰਦੇ ਸਾਡੇ ਏਐਸਆਈ ਗਏ ਹੋਏ ਨੇ ਆਣਗੇ 8 ਵਜੇ ਤੋਂ ਲੈ ਕੇ ਹੁਣ ਸਰ ਤੁਸੀਂ ਟਾਈਮ ਦੇਖ ਰਹੇ ਹੋ ਕੋਈ ਹਾਂਜੀ ਇਹ ਜੀ ਕਾਰਵਾਈ ਇਹ ਜੀ ਕਾਰਵਾਈ ਇਹ ਚਾਹੁੰਦੇ ਜੀ ਮੁੰਡਿਆ ਫੜੇ ਜੇ ਵੀ ਅੱਜ ਦੇਖੋ ਸਾਡੇ ਘਰੇ ਹੋਇਆ ਜੀ ਕੱਲ ਨੂੰ ਕਿਸੇ ਦੇ ਵੀ ਘਰੇ ਹੋ ਸਕਦੇ ਦੁਕਾਨਦਾਰ ਬੰਦੇ ਆ ਜੀ ਅਸੀਂ ਆਰਾਮ ਨਾਲ ਕੰਮ ਕਰ ਰਹੇ ਹਾਂ ਹੁਣ ਸਾਡੇ ਅਸੀਂ ਵੀ ਤਾਂ ਟੈਕਸ ਪਰਦੇ ਅਸੀਂ ਕਿਸ ਲਈ ਟੈਕਸ ਪਰ ਰਹੇ ਅਸੀਂ इजीली ਟੈਕਸ ਪਰ ਰਹੇ ਵੀ ਸਾਡ ਨੂੰ ਸੁਰੱਖਿਆ ਦੋ ਸਾਡੀ ਅਸੀਂ ਸੁਰੱਖਿਤ ਨਹੀਂ ਹੈਗੀ ਫਿਰ ਅਸੀਂ ਕਿਸ ਨੂੰ ਹੋਰ ਕੀ ਬੋਲਾਂਗੇ ਮੇਰਾ ਨਾਮ ਜੀ ਸਾਇਲ ਕੁਮਾਰ ਇੱਧਰ ਤ੍ਰਿਪੜੀ ਜੀ ਕਾਰਨ ਇਹ ਹੈ ਜੀ ਕਿ ਰਾਤੀ ਬਸ 4 ਵਜੇ ਮੁੰਡੇ ਆਏ ਸੀ ਨਿਝੜੀ ਦੇ ਉਹ ਸਮਾਨ ਦੀ ਮੰਗ ਕਰਨ ਲੱਗੇ ਜਦਕਿ ਸਾਡੀ ਦੁਕਾਨ 11 ਵਜੇ ਬੰਦ ਹੋ ਜਾਂਦੀ ਹੈ 11 ਵਜੇ ਤੋਂ ਵਾਪਸ ਸਮਾਨ ਨਹੀਂ ਦਿੰਦੇ ਕਿਸੇ ਨੂੰ ਉਹਨਾਂ ਨੇ ਸਾਡੇ 12 ਵਾ 1 ਵਜੇ ਆ ਕੇ ਗੇੜ-ਖੇੜਾ ਜੀ ਸਮਾਨ ਦਿਓ ਅਸੀਂ ਕਹੇ ਜੀ ਸਮਾਨ ਨਹੀਂ ਦੇ ਸਕਦੇ ਇਹਨਾਂ ਚ ਉਹਨਾਂ ਨੇ ਗਾਲੀ-ਕਲੋਚ ਸ਼ੁਰੂ ਕਰਤਾ ਇੱਟਾਂ ਮਾਰਨ ਲੱਗ ਗਏ ਉਹ 23 ਇੱਟਾਂ ਆ ਕੇ ਫਿਰ ਵੱਜ ਚੁੱਕੀ ਆ ਤੁਸੀਂ ਦੇਖ ਸਕਦੇ ਹੋ ਇੱਧਰ ਹੀ ਇੱਟਾਂ ਇੰਨੀਆਂ ਵੱਜੀਆਂ ਨੇ ਔਰ ਇਹਨੇ ਕੰਪਲੇਟ ਕਰਾਈਏ ਥਾਣੇ ਗਏ ਸੀਗੇ ਜੀ ਉਹਦਾ ਐਕਸ਼ਨ ਨਹੀਂ ਹੋਇਆ ਰਾਤ ਤੇ ਵੀ ਫੋਨ ਕਰਿਆ ਕਹਿੰਦੇ ਆ ਰਹੇ ਆ ਸਵੇਰੇ ਵੀ 8-9 ਵਜੇ ਗਏ ਆ ਕਹਿੰਦੇ ਆ ਰਹੇ ਆ ਇੱਕ ਵਾਰੀ ਕਾਰਵਾਈ ਆਏ ਆਹ ਕਾਰਵਾਈ ਚ ਆਉਂਦੇ ਆ ਜੇ ਬੰਦੇ ਫੜੇ ਜਾਣ ਉਹਨਾਂ ਕਾਰਵਾਈ ਹੋਵੇ ਕੋਈ ਨਾ ਕੋਈ ਤਾਂ।